ਪੱਕੀਆਂ ਸੜਕਾਂ ਬਣਾਉਣ ਦਾ ਦੌਰ ਸੀ। ਪਰ ਅੱਜ ਕੀ ਹੋ ਗਿਆ ਕਿ ਅੱਜ ਇਨਸਾਨ ਨੂੰ ਸਾਈਕਲ ਚਲਾਉਣਾ, ਵਾਕਿੰਗ ਕਰਨੀ, ਜਿਹੜੀਆਂ ਸਾਡੀਆਂ ਆਪਣੇ ਲਿੰਕ ਸੜਕਾਂ ਵੀ ਹੈਗੀਆਂ, ਉਹਨਾਂ ਦੇ ਉੱਤੇ ਵੀ ਉਹਨਾਂ ਦੇ ਆਲੇ ਦੁਆਲੇ ਸੈਰ ਕਰਨ ਦੀ ਜਾਂ ਸਾਈਕਲਿੰਗ ਕਰਨ ਦੀ ਕੋਈ ਜਗ੍ਹਾ ਨਹੀਂ ਬਣੀ ਹੈਗੀ। ਮੈਂ ਹੁਣੇ ਆਪਣੇ ਹਾਲੈਂਡ ਦਾ ਮੈਂ ਟ੍ਰਿਪ ਕੀਤਾ ਸੀਗਾ, ਉੱਥੇ ਕਾਰਾਂ ਦੇ ਲਈ ਜਗ੍ਹਾ ਘੱਟ ਹੈ, ਮੇਨਲੀ ਸਾਈਕਲਿੰਗ ਲੋਕ ਬਹੁਤ ਜ਼ਿਆਦਾ ਕਰਦੇ ਨੇ। ਤੇ ਆਪਣੇ ਅਗਰ ਜਿਹੜਾ ਸਾਈਕਲਿੰਗ ਕੋਈ ਕਰਨਾ ਵੀ ਚਾਹੁੰਦਾ ਜਾਂ ਸੈਰ ਕਰਨਾ ਵੀ ਚਾਹੁੰਦਾ, ਤੇ ਉਹ ਸੜਕਾਂ ਦੇ ਆਲੇ ਦੁਆਲੇ ਬਿਲਕੁਲ ਜਗ੍ਹਾ ਘਟਦੀ ਜਾ ਰਹੀ ਹੈ, ਕਿਉਂਕਿ ਟ੍ਰੈਫਿਕ ਦਿਨੋਂ ਦਿਨ ਵੱਧਦੀ ਹੈ। ਤੇ ਮੈਂ ਚਾਹੁੰਦਾ ਕਿ ਤੁਸੀਂ ਬੜੇ ਆਪਣੇ ਅਗਾਂਹ ਵਧੂ ਖਿਆਲਾਂ ਦੇ ਲੀਡਰ ਹੋ, ਤੇ ਮੈਂ ਇਹ ਚੀਜ਼ ਤੁਹਾਡੇ ਥਰੂ ਪੋਲੀਟੀਕਲ ਡੋਮੇਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ ਕਿ ਜੋ ਅੱਗੇ ਨੂੰ ਜੋ ਸੜਕਾਂ ਬਣਨ, ਉਹਨਾਂ ਦੇ ਆਲੇ ਦੁਆਲੇ ਜਿਹੜੇ ਪਾਥ ਨੇ, ਵਾਕਿੰਗ ਪਾਥ, ਸਾਈਕਲਿੰਗ ਪਾਥ ਦੀ ਜ਼ਰੂਰਤ ਦੇ ਉੱਤੇ ਵੀ।